ਈਰਖਾ ਕਰਦੇ ਨੇ ਬ੍ਰਾਹਮਣ, ਨਾਗਰਮੱਲ ਜੀ ਕੋਲ ਜਾਂਦੇ ਨੇ। ਕਹਿੰਦੇ ਨਾਗਰਮੱਲ ਜੀ ਰਾਜੇ ਨੂੰ ਕਹਿੰਦੇ ਨੇ, ਕਹਿੰਦੇ ਦੇਖੋ ਕੀ ਧਰਮ ਹੋ ਰਿਹਾ ਹੈ ਸ਼ਹਿਰ ਦੇ ਵਿੱਚ, ਇੱਕ ਸੂਦਰ ਬੰਦਾ ਕਿਵੇਂ ਕਿਸੇ ਨੂੰ ਨਾਮ ਉਪਦੇਸ਼ ਕਰ ਸਕਦਾ ਹੈ? ਇਹ ਤਾਂ ਸਾਡੇ ਹਿੱਸੇ ਆਇਆ ਹੈ ਬ੍ਰਾਹਮਣਾਂ ਦੇ, ਅਸੀਂ ਕਿਸੇ ਨੂੰ ਨਾਮ ਦਾਨ ਦੇ ਸਕਦੇ ਹਾਂ, ਇੱਕ ਸੂਦਰ ਕਿਵੇਂ ਦੇ ਸਕਦਾ ਹੈ? ਤੇ ਜਿਹੜਾ ਨਾਗਰਮੱਲ ਸੀ ਉਸ ਨੇ ਭਗਤ ਰਵਿਦਾਸ ਜੀਆਂ ਦੀ ਸੋਭਾ ਸੁਣੀ ਸੀ ਵੀ ਅਜਮਤ ਵਾਲੇ ਨੇ, ਇਹ ਭਗਤੀ ਵਾਲੇ ਨੇ। ਤੇ ਹੁਣ ਬ੍ਰਾਹਮਣ ਦੋ ਤਿੰਨ ਵਾਰ ਜਾਂਦੇ ਨੇ ਸ਼ਿਕਾਇਤਾਂ ਲੈ ਕੇ। ਤੇ ਗੁਰੂ ਰੂਪ ਸਾਧ ਸੰਗਤ ਜੀ, ਮੰਤਰੀ ਕਹਿੰਦਾ ਵੀ ਐਂ ਕਰਦੇ ਆ ਆਪਾਂ, ਇਹਨਾਂ ਦੀਆਂ ਅਜਮਤਾਂ ਦੇਖ ਲੈਂਦੇ ਆ, ਤੁਸੀਂ ਐਂ ਕਰੋ, ਇਹਨਾਂ ਨੂੰ ਬ੍ਰਾਹਮਣਾਂ ਨੂੰ ਆਖੋ ਵੀ ਤੁਸੀਂ ਆਪਣੇ ਜਿਹੜੇ ਦੇਵਤੇ ਨੇ ਠਾਕੁਰ ਨੇ ਲੈ ਆਓ, ਆਪਾਂ ਨਦੀ ਦੇ ਬਾਹਰ ਉਹਨਾਂ ਨੂੰ ਦੂਸਰੇ ਪਾਰ ਰੱਖ ਦਿੰਦੇ ਆ, ਤੇ ਜਿਹੜਾ ਇੱਧਰ ਬੁਲਾ ਲਵੇਗਾ ਠਾਕੁਰਾਂ ਨੂੰ ਤੇ ਉਹਨੂੰ ਅਧਿਕਾਰ ਹੋਵੇਗਾ ਨਾਮ ਦਾ, ਨਾਮਦਾਨ ਦੇਣ ਦਾ। ਤੇ ਗੁਰੂ ਰੂਪ ਸਾਧ ਸੰਗਤ ਜੀ, ਹੁਣ ਭਗਤ ਰਵਿਦਾਸ ਜੀ ਨੂੰ ਵੀ ਬੇਨਤੀ ਕਰਕੇ ਬੁਲਾ ਲਿਆ ਗਿਆ, ਸਾਰੇ ਪਿੰਡ ਦੇ ਵਿੱਚ ਢੰਡੋਰਾ ਪਟਵਾ ਦਿੱਤਾ ਗਿਆ ਤੇ ਆਲੇ ਦੁਆਲੇ ਨਗਰਾਂ ਦੇ ਬੰਦੇ ਆ ਗਏ, ਲੋਕ ਦੇਖ ਰਹੇ ਨੇ ਵੀ ਅੱਜ ਕੀ ਹੋਵੇਗਾ। ਤੇ ਉਹ ਇੱਕ ਪਾਸੇ ਬ੍ਰਾਹਮਣ ਖੜੇ ਨੇ ਤੇ ਇੱਕ ਪਾਸੇ ਭਗਤ ਰਵਿਦਾਸ ਜੀ ਬੈਠੇ ਨੇ। ਤੇ ਨਾਗਰਮੱਲ ਰਾਜਾ ਕਹਿੰਦਾ ਵੀ ਐਂ ਕਰੋ ਬ੍ਰਾਹਮਣੋ, ਫਿਰ ਜੇ ਤੁਹਾਡੇ ਰਾਮ ਜੀ ਨੇ, ਠਾਕੁਰ ਨੇ ਤੁਹਾਡੇ ਤੇ ਬੁਲਾਓ ਉਹਨਾਂ ਨੂੰ ਇੱਧਰ, ਜੇ ਤੁਸੀਂ ਬੁਲਾਓਗੇ ਤਾਂ ਤੁਹਾਨੂੰ ਅਧਿਕਾਰ ਹੋਵੇਗਾ ਨਾਮਦਾਨ ਦੇਣ ਦਾ, ਜੇ ਭਗਤ ਰਵਿਦਾਸ ਜੀਆਂ ਨੇ ਬੁਲਾ ਲਏ ਤਾਂ ਉਹਨਾਂ ਨੂੰ ਹੋਵੇਗਾ। ਤੇ ਗੁਰੂ ਰੂਪ ਸਾਧ ਸੰਗਤ ਜੀ, ਹੁਣ ਪੰਡਤ ਨੇ ਕਹਿੰਦੇ ਮੰਤਰਾਂ ਦੇ ਨਾਲ ਬੁਲਾ ਲਾਂਗੇ, ਰਾਮ ਜੀ ਤਾਂ ਸਾਡੇ ਨੇ, ਸਾਨੂੰ ਅਧਿਕਾਰ ਮਿਲਿਆ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀ, ਸੰਗਤਾਂ ਨੂੰ ਬੇਨਤੀ ਹੈ ਕਿ ਦਰਬਾਰ ਦੇ ਵਿੱਚ ਆ ਕੇ ਸਜੋ। ਤੇ ਗੁਰੂ ਰੂਪ ਸਾਧ ਸੰਗਤ ਜੀ, 10:45 ਦਾ ਆਪਾਂ ਨੇ ਪੂਰੀ ਸਮਾਪਤੀ ਕਰ ਦੇਣੀ ਹੈ। ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਤੁਹਾਡੀ ਹਾਜ਼ਰੀ ਤਾਂ ਹੀ ਲੱਗਣੀ ਹੈ, ਤੇ ਆ ਕੇ ਸੰਗਤ ਦੇ ਵਿੱਚ ਬੈਠੋ, ਆ ਕੇ ਸਰਵਣ ਕਰੋ ਆ ਕੇ, ਜਿਹਦੇ ਵਾਸਤੇ ਆਪਾਂ ਨੇ ਐਡਾ ਵੱਡਾ ਪ੍ਰਬੰਧ ਕੀਤਾ ਹੈ, ਤੇ ਆ ਕੇ ਅੰਦਰ ਬੈਠੋ ਗੁਰੂ ਰੂਪ ਸਾਧ ਸੰਗਤ ਜੀ। ਤੇ ਹੁਣ ਬ੍ਰਾਹਮਣ ਨੇ ਜਿਹੜੇ ਆਪਣੇ ਮੰਤਰ ਜੰਤਰ ਸੜਦੇ ਨੇ ਬੜੇ, ਤੇ ਜਿਹੜੇ ਠਾਕੁਰ ਨੇ ਉਹ ਬਿਲਕੁਲ ਨਹੀਂ ਹਿੱਲ ਰਹੇ, ਦੂਸਰੀ ਪਾਰ ਖੜੇ ਨੇ, ਆਲੇ ਦੁਆਲੇ ਲੋਕਾਂ ਦਾ ਇਕੱਠ ਹੈ ਬੜਾ।
ਤੇ ਦੁਪਹਿਰ ਤੱਕ 3-4 ਘੰਟੇ ਹੋ ਗਏ ਬ੍ਰਾਹਮਣਾਂ ਨੂੰ ਮੰਤਰ ਪੜ੍ਹਦੇ ਹੋਏ। ਤੇ ਬ੍ਰਾਹਮਣ ਜਾ ਕੇ ਆਖਦੇ ਨੇ, ਕਹਿੰਦੇ ਰਾਜੇ ਨੂੰ ਕਹਿੰਦੇ ਨੇ, ਕਹਿੰਦੇ ਰਾਜਾ ਜੀ, ਕਹਿੰਦੇ ਕਲਯੁਗ ਦਾ ਸਮਾਂ ਹੈ, ਸਤਯੁਗ ਦੇ ਵਿੱਚ ਤਾਂ ਆ ਜਾਂਦੇ ਸੀ ਮਹਾਰਾਜ, ਹੁਣ ਕਲਯੁਗ ਦਾ ਸਮਾਂ ਹੈ, ਬਹਾਨਾ ਲਾ ਰਹੇ ਨੇ। ਤੇ ਹੁਣ ਜਾ ਕੇ ਭਗਤ ਰਵਿਦਾਸ ਜੀਆਂ ਨੂੰ ਆਖਿਆ ਜਾਂਦਾ, ਕਹਿੰਦੇ ਤੁਸੀਂ ਬੁਲਾਓ। ਭਗਤ ਰਵਿਦਾਸ ਜੀ ਕਹਿੰਦੇ ਵੀ ਮੈਂ ਮੂਰਤਾਂ ਦੀ ਪੂਜਾ ਥੋੜੀ ਕਰਦਾ ਹਾਂ, ਮੈਂ ਪੱਥਰਾਂ ਦੀ ਪੂਜਾ ਨਹੀਂ ਕਰਦਾ, ਮੈਂ ਮੂਰਤਾਂ ਦੀ ਪੂਜਾ ਨਹੀਂ ਕਰਦਾ। ਕਹਿੰਦੇ ਮੈਂ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਕਰਦਾ ਹਾਂ। ਨਾਮ ਤੇਰੋ ਆਰਤੀ ਮੱਜਣ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਹਰ ਸਿਉ ਹੀਰਾ ਸਾੜ ਕੇ ਕਰੇ ਆਣ ਕੀ ਆਸ, ਤਹ ਨਰ ਦੋਜਕ ਜਾਏਂਗੇ ਸੱਚ ਭਾਖੇ ਰਵਿਦਾਸ। ਕਹਿੰਦੇ ਮੈਂ ਸੱਚ ਕਹਿਣਾ, ਜਿਹੜਾ ਹਰੀ ਨੂੰ ਛੱਡ ਕੇ, ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਕਿਸੇ ਹੋਰ ਨੂੰ ਮੰਨੇਗਾ ਨਾ, ਨਰਕਾਂ ਦੇ ਵਿੱਚ ਜਾਊਗਾ। ਭਗਤ ਰਵਿਦਾਸ ਜੀਆਂ ਦੀ ਜਿਵੇਂ ਦਸਮ ਪਾਤਸ਼ਾਹ ਆਖਦੇ ਨੇ ਨਾ, ਸਾਚ ਕਹੋ ਸੁਣ ਲਿਓ ਸਭੇ ਜਿਹਨੇ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜੇ ਪ੍ਰੇਮ ਕਰੂਗਾ ਅਕਾਲ ਪੁਰਖ ਵਾਹਿਗੁਰੂ ਨੂੰ, ਉਹੀ ਪਾਊਗਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਉਹੀ ਪਾਊਗਾ। ਤੇ ਭਗਤ ਰਵਿਦਾਸ ਜੀ ਕਹਿੰਦੇ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮੰਨੇਗਾ ਨਾ, ਨਹੀਂ ਦੋਜ਼ਖਾਂ ਨੂੰ ਜਾਓਗੇ ਸਾਰੇ। ਕਹਿੰਦੇ ਜੇ ਕਿਸੇ ਹੋਰ ਪੱਥਰ ਦੀ ਪੂਜਾ ਕੀਤੀ। ਤੇ ਜਦੋਂ ਭਗਤ ਰਵਿਦਾਸ ਜੀ ਨੇ ਇਹ ਗੱਲ ਆਖੀ, ਕਹਿੰਦੇ ਮੈਂ ਕਿਹੜਾ ਮੂਰਤੀ ਪੂਜਕ ਹਾਂ, ਮੈਂ ਕਿਹੜਾ ਪੱਥਰ ਪੂਜਕ ਹਾਂ, ਮੈਂ ਕਿਉਂ ਬੁਲਾਵਾਂ? ਕਹਿੰਦੇ ਨਹੀਂ, ਇਹ ਤਾਂ ਤੁਹਾਨੂੰ ਬੁਲਾਉਣੇ ਪੈਣਗੇ ਹੁਣ। ਤੇ ਭਗਤ ਰਵਿਦਾਸ ਜੀ ਤਾਂ ਆਰਤੀ ਕਰਦੇ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ, ਆਖਦੇ ਨੇ, ਕਹਿੰਦੇ ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਨਾਮ ਤੇਰੋ ਆਰਤੀ ਮੱਜਨ ਮੁਰਾਰੇ।
ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਨਾਮ ਤੇਰੋ ਆਰਤੀ ਮੱਜਨ ਮੁਰਾਰੇ।
ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਨਾਮ ਤੇਰੋ ਆਰਤੀ ਮੱਜਨ ਮੁਰਾਰੇ।
ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਨਾਮ ਤੇਰੋ ਆਰਤੀ ਮੱਜਨ ਮੁਰਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ।
ਭਗਤ ਰਵਿਦਾਸ ਜੀ ਇਸ ਤਰ੍ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਆਰਤੀ ਹੈ ਜਿਹੜੀ ਉਹ ਕਰਦੇ ਨੇ ਤੇ ਗੁਰੂ ਰੂਪ ਸਾਧ ਸੰਗਤ ਜੀ ਤੇ ਬਹਿ ਜਾਂਦੇ ਨੇ ਭਗਤ ਰਵਿਦਾਸ ਜੀ ਇੱਕ ਚੌਂਤਰੇ ਦੇ ਉੱਤੇ। ਚੌਂਤਰੇ ਦੇ ਉੱਤੇ ਬਹਿੰਦੇ ਨੇ ਤੇ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨ ਲੱਗਦੇ ਨੇ। ਕਹਿੰਦੇ ਮਹਾਰਾਜ, ਮੇਰੀ ਪ੍ਰੀਤ ਹੈ ਜਿਹੜੀ ਉਹ ਤਾਂ ਤੇਰੇ ਨਾਲ ਗੰਢੀ ਹੋਈ ਹੈ ਤੇ ਅੱਜ ਇਹ ਸਮਾਜ ਦੇ ਕਾਰਨ ਮੈਨੂੰ ਇਹਨਾਂ ਪੱਥਰਾਂ ਨੂੰ ਬੁਲਾਉਣਾ ਪੈ ਰਿਹਾ ਹੈ ਮਹਾਰਾਜ, ਤੇ ਮੇਰੀ ਲਾਜ ਰੱਖ, ਅੱਜ ਲਾਜ ਰੱਖ ਮੇਰੀ। ਤੇ ਭਗਤ ਆਲੇ ਦੁਆਲੇ ਇਕੱਠ ਬੜਾ ਹੋਇਆ ਹੋਇਆ ਹੈ। ਬ੍ਰਾਹਮਣ ਆਖਦੇ ਨੇ, ਕਹਿੰਦੇ ਇਹ ਚਮਾਰ ਇਹ ਕਿਵੇਂ ਬੁਲਾ ਦੇਵੇਗਾ, ਠਾਕੁਰ ਤਾਂ ਸਾਡੇ ਨੇ। ਇਸ ਤਰ੍ਹਾਂ ਆਖਦੇ ਨੇ ਹੰਕਾਰ ਦੇ ਵਿੱਚ। ਤੇ ਰਵਿਦਾਸ ਅੱਖਾਂ ਮੀਚ ਕੇ ਬੈਠੇ ਨੇ, ਅੱਖਾਂ ਦੇ ਵਿੱਚੋਂ ਬੈਰਾਗ ਦਾ ਜਲ ਹੈ ਜਿਹੜਾ ਉਹ ਵਗਣਾ ਸ਼ੁਰੂ ਹੋ ਜਾਂਦਾ ਹੈ। ਅੱਖਾਂ ਦੇ ਵਿੱਚੋਂ ਬੈਰਾਗ ਦਾ ਜਲ ਹੈ ਜਿਹੜਾ ਉਹ ਵਗਣਾ ਸ਼ੁਰੂ ਹੁੰਦਾ ਹੈ। ਕਹਿੰਦਾ ਮਹਾਰਾਜ, ਜੇ ਅੱਜ ਤੁਸੀਂ ਨੇ ਆਹ ਕੌਤਕ ਨਾ ਕੀਤਾ ਨਾ, ਭਗਤ ਅਤੇ ਪਰਮਾਤਮਾ ਦੇ ਵਿੱਚ ਜਿਹੜੀ ਇਹ ਪ੍ਰੀਤ ਬਣੀ ਹੋਈ ਹੈ ਨਾ ਲੋਕਾਂ ਦੇ ਵਿੱਚ ਵੀ, ਹਾਂ ਭਗਤ ਰਵਿਦਾਸ ਦੀ ਪ੍ਰੀਤ ਹੈ ਜਿਹੜੀ ਉਹ ਰੱਬ ਨਾਲ ਹੈ, ਉਹ ਝੂਠੀ ਪੈ ਜਾਵੇਗੀ, ਝੂਠੀ ਪੈ ਜਾਵੇਗੀ ਉਹ ਸੱਚੇ ਪਾਤਸ਼ਾਹ। ਇਸ ਤਰ੍ਹਾਂ ਬੇਨਤੀਆਂ ਕਰਦੇ ਨੇ, ਕਹਿੰਦੇ ਮੇਰਾ ਕੀ ਜਾਣਾ, ਸੱਚੇ ਪਾਤਸ਼ਾਹ, ਮੇਰਾ ਕੀ ਜਾਣਾ, ਮੈਂ ਤਾਂ ਆਪਣੀ ਦੁਕਾਨ ਤੇ ਚਲਿਆ ਜਾਵਾਂਗਾ, ਜੋੜੇ ਪਹਿਲਾਂ ਗੰਢਦਾ ਹਾਂ, ਮੈਂ ਤਾਂ ਆਪਣੇ ਜੋੜੇ ਨੇ ਉਹ ਗੰਢਣ ਲੱਗ ਜਾਵਾਂਗਾ, ਪਰ ਤੇਰੀ ਪ੍ਰੀਤ, ਤੇਰੀ ਭਗਤੀ ਦੇ ਉੱਤੇ ਚਿੰਨ੍ਹ ਨਿਸ਼ਾਨ ਲੱਗ ਜਾਵੇਗਾ। ਇਸ ਤਰ੍ਹਾਂ ਕਹਿੰਦੇ ਨੇ ਭਗਤ ਰਵਿਦਾਸ ਜੀ, ਕਹਿੰਦੇ ਹੋ ਮੇਰਾ ਕੁਝ ਨੀ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਮੇਰਾ ਕੁਝ ਨੀ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ।
ਮੇਰਾ ਕੁਛ ਨੀ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਮੇਰਾ ਕੁਛ ਨੀ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ।
ਕੁਝ ਨੀ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਮੇਰਾ ਕੁਝ ਨੀ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ।
ਮੇਰਾ ਕੁਛ ਨੀ ਗਰੀਬ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਕੁਛ ਨੀ ਗਰੀਬ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ।
ਪਿਆਰੇ ਜੀ, ਲਾਜ ਲੱਗੂ ਤੇਰੇ ਨਾਮ ਨੂੰ। ਮੇਰੇ ਪਿਆਰੇ, ਲਾਜ ਲੱਗੂ ਤੇਰੇ ਨਾਮ ਨੂੰ।
ਮੇਰੇ ਪਿਆਰੇ, ਲਾਜ ਲੱਗੂ ਤੇਰੇ ਨਾਮ ਨੂੰ। ਮੇਰੇ ਪਿਆਰੇ ਲਾਜ ਲੱਗੂ ਤੇਰੇ ਨਾਮ ਨੂੰ।
ਹੋ ਮੇਰਾ ਕੁਝ ਨੀ ਗਰੀਬ ਦਾ ਜਾਣਾ,
ਲਾਜ ਲੱਗੂ ਤੇਰੇ ਨਾਮ ਨੂੰ।
ਮੇਰਾ ਕੁਝ ਨੀ ਗਰੀਬ ਦਾ ਜਾਣਾ,
ਲਾਜ ਲੱਗੂ ਤੇਰੇ ਨਾਮ ਨੂੰ। ਮੇਰਾ ਕੁਛ ਨੀ ਗਰੀਬ ਦਾ ਜਾਣਾ,
ਜੀ ਲਾਜ ਲੱਗੂ ਤੇਰੇ ਨਾਮ ਨੂੰ।
ਮੇਰਾ ਕੁਛ ਨੀ ਗਰੀਬ ਦਾ ਜਾਣਾ,
ਲਾਜ ਲੱਗੂ ਤੇਰੇ ਨਾਮ ਨੂੰ। ਤੇ ਭਗਤ ਰਵਿਦਾਸ ਜੀ ਅਕਾਲ ਪੁਰਖ ਵਾਹਿਗੁਰੂ ਨੂੰ ਆਖ ਰਹੇ ਨੇ, ਕਹਿੰਦੇ ਮਹਾਰਾਜ, ਜੇ ਤੁਸੀਂ ਨੇ ਅੱਜ ਆ ਕੌਤਕ ਨਾ ਕੀਤਾ ਤੇ ਲਾਜ ਤੇਰੇ ਨਾਮ ਨੂੰ ਲੱਗੂ, ਮੇਰਾ ਗਰੀਬ ਦਾ ਕੀ ਜਾਣਾ ਹੈ। ਇਸ ਤਰ੍ਹਾਂ ਨੇਤਰ ਬੰਦ ਨੇ, ਅੱਖਾਂ ਦੇ ਵਿੱਚ ਜਲ ਹੈ ਭਗਤ ਰਵਿਦਾਸ ਜੀਆਂ ਦੇ।
ਤੇ ਗੁਰੂ ਰੂਪ ਸਾਧ ਸੰਗਤ ਜੀ, ਸਾਰਿਆਂ ਦੀ ਨਿਗਾਹ ਹੈ ਜਿਹੜੀ ਉਹਨਾਂ ਮੂਰਤੀਆਂ, ਉਹਨਾਂ ਪੱਥਰਾਂ ਦੇ ਉੱਤੇ ਟਿਕੀ ਹੋਈ ਹੈ। ਸਾਰੇ ਲੋਕ ਨੇ ਜਿਹੜੇ ਵਿੱਚ ਰਾਜਾ ਹੈ, ਮੰਤਰੀ ਨੇ, ਦੇਖ ਰਹੇ ਨੇ ਵੀ ਪੱਥਰ ਹਿੱਲ ਰਹੇ ਨੇ, ਠਾਕੁਰ ਨੇ ਜਿਹੜੇ। ਤੇ ਕੀ ਚਮਤਕਾਰ ਹੁੰਦਾ ਹੈ ਗੁਰੂ ਰੂਪ ਸਾਧ ਸੰਗਤ ਜੀ, ਉਹ ਠਾਕੁਰ ਨੇ ਹਿੱਲਣੇ ਸ਼ੁਰੂ ਹੋ ਜਾਂਦੇ ਨੇ ਤੇ ਸਾਰੇ ਰੌਲਾ ਪੈ ਜਾਂਦਾ ਹੈ ਵੀ ਠਾਕੁਰ ਨੇ ਜਿਹੜੇ ਹਿੱਲਣੇ ਸ਼ੁਰੂ ਹੋ ਗਏ। ਤੇ ਗੁਰੂ ਰੂਪ ਸਾਧ ਸੰਗਤ ਜੀ, ਨਦੀ ਦੇ ਵਿੱਚੋਂ ਤੈਰ ਕੇ ਪੱਥਰ ਨੇ ਜਿਹੜੇ ਠਾਕੁਰ ਨੇ ਤੈਰ ਕੇ ਆ ਰਹੇ ਨੇ। ਤੇ ਗੁਰੂ ਰੂਪ ਸਾਧ ਸੰਗਤ ਜੀ ਹੌਲੀ ਹੌਲੀ ਤੇ ਸਾਰੇ ਹੈਰਾਨ ਹੋ ਗਏ ਤੇ ਜੈ ਜੈਕਾਰ ਹੋਣ ਲੱਗੀ ਭਗਤ ਰਵਿਦਾਸ ਜੀਆਂ ਦੀ। ਤੇ ਗੁਰੂ ਰੂਪ ਸਾਧ ਸੰਗਤ ਜੀ ਤੇ ਆ ਕੇ ਜਿਹੜੇ ਉਹ ਪੱਥਰ ਸੀ, ਮੂਰਤੀਆਂ ਸੀ, ਆ ਕੇ ਰਵਿਦਾਸ ਭਗਤ ਜੀਆਂ ਦੀ ਝੋਲੀ ਦੇ ਵਿੱਚ ਪੈ ਗਏ। ਆਖੋ ਸਤਨਾਮ। ਝੋਲੀ ਦੇ ਵਿੱਚ ਪੈ ਗਏ ਤੇ ਰਵਿਦਾਸ ਭਗਤ ਦੀ ਜੈ ਜੈਕਾਰ ਹੋਣ ਲੱਗ ਗਈ ਤੇ ਹੈਰਾਨ ਹੋ ਗਏ ਸਾਰੇ। ਤੇ ਉੱਥੇ ਗੁਰੂ ਰੂਪ ਸਾਧ ਸੰਗਤ ਜੀ ਫਿਰ ਭਗਤ ਰਵਿਦਾਸ ਜੀਆਂ ਨੇ ਆਖਿਆ ਨਾਗਰ ਮੱਲ ਨੂੰ, ਕਹਿੰਦੇ ਨਾਗਰ ਮੱਲ ਜੀ, ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰੰ, ਹਿਰਦੇ ਰਾਮ ਗੋਬਿੰਦ ਗੁਣ ਸਾਰੰ ਰਹਾਉ। ਤੇ ਆਖਦੇ ਨੇ, ਕਹਿੰਦੇ ਨਾਗਰ ਮੱਲ ਜੀ, ਮੈਂ ਨੀਵੀਂ ਜਾਤ ਦੇ ਵਿੱਚ ਪੈਦਾ ਹੋਇਆ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਮੇਰੇ ਹਿਰਦੇ ਦੇ ਵਿੱਚ ਉਸ ਰਾਮ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਹੈ ਜਿਹੜੀ ਉਹ ਪੈ ਗਈ ਹੈ, ਜਿਹਦੇ ਨਾਲ ਉਸ ਨੇ ਮੈਨੂੰ ਉੱਚਾ ਕਰ ਦਿੱਤਾ ਹੈ। ਤੇ ਭਗਤ ਰਵਿਦਾਸ ਜੀ ਮਹਾਰਾਜ ਆਖਦੇ ਨੇ, ਕਹਿੰਦੇ ਉਹਨਾਂ ਦਾ ਆਪਦੇ ਸ਼ਬਦ ਨੇ ਜਿਹੜੇ ਮਲਾਰ ਰਾਗ ਦੇ ਵਿੱਚ, ਕਹਿੰਦੇ ਜਿਸ ਤਰ੍ਹਾਂ ਸੁਰਸਰੀ ਸਲਲ ਕ੍ਰਿਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਣ। ਕਹਿੰਦੇ ਜਿਵੇਂ ਗੰਗਾ ਦੇ ਜਲ ਤੋਂ ਸ਼ਰਾਬ ਤਿਆਰ ਕੀਤੀ ਜਾਵੇ, ਕਹਿੰਦੇ ਜੇ ਗੰਗਾ ਦੇ ਜਲ ਤੋਂ ਵੀ ਸ਼ਰਾਬ ਤਿਆਰ ਕਰ ਲਈਏ, ਸੰਤ ਜਨ ਨੇ ਜਿਹੜੇ ਉਹਨਾਂ ਨੂੰ ਪੀਂਦੇ ਨਹੀਂ ਸ਼ਰਾਬ ਨੂੰ ਉਹ। ਸੰਤ ਜਨ ਕਰਤ ਨਹੀਂ ਪਾਣ। ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਹੋਏ ਨਹੀਂ ਆਣ।
ਕਹਿੰਦੇ ਇੱਕ ਤਾਂ ਸ਼ਰਾਬ ਹੋਵੇ, ਤੁਸੀਂ ਸ਼ਰਾਬ ਨੂੰ ਛੱਡੋ, ਗੰਦਾ ਜਲ ਲੈ ਲਵੋ, ਕੋਈ ਵੀ ਨਾਲੀ ਦਾ ਗੰਦਾ ਜਲ ਹੋਵੇ। ਸੁਰਾ ਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨਹਿ ਹੋਏ ਆਣ। ਕਹਿੰਦੇ ਜੇ ਕਿਤੇ ਗੰਦਾ ਜਲ ਕੋਈ ਵੀ ਜਾਂ ਸ਼ਰਾਬ ਨੂੰ ਗੰਗਾ ਦੇ ਵਿੱਚ ਮਿਲਾ ਦਈਏ ਤੇ ਉਹ ਗੰਦਾ ਜਲ ਨਹੀਂ ਰਹਿੰਦਾ, ਗੰਦਾ ਜਲ ਤੋਂ ਗੰਗਾ ਜਲ ਬਣ ਜਾਂਦਾ ਹੈ। ਆਖੋ ਸਤਨਾਮ। ਗੰਦੇ ਜਲ ਤੋਂ, ਗੰਦੇ ਪਾਣੀ ਤੋਂ ਉਹ ਗੰਗਾ ਜਲ ਬਣ ਜਾਂਦਾ ਹੈ, ਜਿੰਨਾ ਮਰਜ਼ੀ ਕੋਈ ਅਪਵਿੱਤਰ ਹੋਵੇ। ਭਗਤ ਰਵਿਦਾਸ ਜੀ ਦੂਜੀ ਉਦਾਹਰਨ ਦੇ ਕੇ ਕਹਿ ਰਹੇ ਨੇ ਸਾਰਿਆਂ ਨੂੰ, ਕਹਿੰਦੇ ਤਰ ਤਾਰ ਪਵਿੱਤਰ ਕਰ ਮਾਨੀਏ ਰੇ। ਤਾੜੀ ਦਾ ਦਰਖਤ ਹੈ ਜਿਹੜਾ, ਉਸ ਨੂੰ ਅਪਵਿੱਤਰ ਕਰਕੇ ਮੰਨਿਆ ਜਾਂਦਾ ਵੀ ਇਹ ਤਾੜੀ ਦਾ ਦਰਖਤ ਹੈ ਜਿਹੜਾ ਪਵਿੱਤਰ ਹੈ। ਤੇ ਉਧਰੋਂ ਕੋਲੇ ਖੜੇ ਹੁੰਦੇ ਨੇ ਬ੍ਰਾਹਮਣ, ਉਹਨਾਂ ਨੂੰ ਕਹਿੰਦੇ ਨੇ ਵੀ ਹਾਂ ਦੱਸੋ ਜੀ ਬ੍ਰਾਹਮਣ ਜੀ, ਮਹਾਰਾਜ ਤਾੜੀ ਦਾ ਦਰਖਤ ਹੈ ਉਹ ਪਵਿੱਤਰ ਮੰਨਿਆ ਜਾਂਦਾ ਹੈ? ਕਹਿੰਦੇ ਹਾਂਜੀ। ਕਹਿੰਦੇ ਜੈਸੇ ਕਾਕਰਾ ਕਰਤ ਵਿਚਾਰ, ਕਹਿੰਦੇ ਜਿਵੇਂ ਆਪਾਂ ਵਿਚਾਰ ਕਰੀਏ ਵੀ ਉਸ ਦਾ ਆਪਾਂ ਕਾਗਜ਼ ਵੀ ਤਿਆਰ ਕਰ ਲੈਂਦੇ ਆ। ਤੇ ਹੁਣ ਕਹਿੰਦੇ ਵੀ ਜਿਹੜਾ ਤਾੜੀ ਦਾ ਦਰਖਤ ਹੈ ਜਿਸ ਤੋਂ ਸ਼ਰਾਬ ਤਿਆਰ ਕੀਤੀ ਜਾਂਦੀ ਹੈ, ਜੇ ਉਸ ਦਾ ਕਾਗਜ਼ ਤਿਆਰ ਕਰਕੇ ਉਸ ਦੇ ਉੱਤੇ ਪਰਮਾਤਮਾ ਦਾ ਨਾਮ ਲਿਖ ਦਈਏ, ਭਗਤ ਭਗੌਤ ਲਿਖੀਏ ਤੇ ਉਪਰੇ, ਪੂਜੀਏ ਕਰ ਨਮਸਕਾਰੰ। ਤੇ ਨਮਸਕਾਰ ਗੁਰੂ ਸਾਧ ਸੰਗਤ ਜੀ ਕਹਿੰਦੇ ਜੇ ਕਾਗਜ਼ ਦੇ ਉੱਤੇ ਉਸ ਪਰਮਾਤਮਾ ਦਾ ਨਾਮ ਲਿਖ ਦਈਏ ਤਾਂ ਸਾਰੇ ਨਮਸਕਾਰ ਕਰਦੇ ਨੇ। ਹੁਣ ਭਗਤ ਰਵਿਦਾਸ ਜੀ ਆਖਦੇ ਨੇ, ਕਹਿੰਦੇ ਵੀ ਹੁਣ ਸੁਣੋ ਤੁਸੀਂ ਪੰਡਤ ਜੀ, ਹੇ ਰਾਜਨ ਸੁਣੋ ਹੁਣ। ਮੇਰੀ ਜਾਤ ਕੁੱਟ ਬਾਂਡਲਾ ਢੋਰ ਟਵੰਤਾ ਨਿੱਤੇ ਬਨਾਰਸੀ ਆਸ ਪਾਸਾ। ਕਹਿੰਦੇ ਮੇਰੀ ਜਾਤ ਹੈ ਜਿਹੜੀ, ਮੇਰਾ ਕੰਮ ਹੈ ਜਿਹੜਾ, ਉਹ ਚੰਮ ਨੂੰ ਕੁੱਟਣਾ ਤੇ ਚੰਮ ਨੂੰ ਕੱਟਣਾ ਹੈ। ਮੇਰੀ ਜਾਤ ਕੁੱਟ ਬਾਂਡਲਾ ਢੋਰ ਢਵੰਤਾ ਨਿੱਤੇ ਬਨਾਰਸੀ ਆਸ ਪਾਸਾ। ਕਹਿੰਦਾ ਮੈਂ ਮਰੇ ਹੋਏ ਜੀਵ ਨੇ ਜਿਹੜੇ, ਉਹਨਾਂ ਨੂੰ ਮੈਂ ਢੋਣਾ ਹਾਂ, ਉਹਨਾਂ ਦਾ ਚੰਮ ਲਾਉਣਾ ਹਾਂ, ਉਸ ਨੂੰ ਸੁਕਾ ਕੇ ਉਹਦੀਆਂ ਜੁੱਤੀਆਂ ਬਣਾਉਣਾ ਹਾਂ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਤੇ ਬ੍ਰਾਹਮਣ ਕਹਿੰਦੇ ਨੇ ਵੀ ਹਾਂ, ਤੂੰ ਚਮਾਰ ਜਾਤ ਦਾ ਹੈ, ਸਹੀ ਗੱਲ ਹੈ, ਤੈਨੂੰ ਉਪਦੇਸ਼ ਦੇਣ ਦਾ ਕੋਈ ਹੱਕ ਨਹੀਂ। ਨਾਲ ਇਹ ਕਿਹਾ, ਪਰ ਅੱਗੋਂ ਰਵਿਦਾਸ ਭਗਤ ਜੀ ਆਖਦੇ ਨੇ, ਕਹਿੰਦੇ ਜਿਵੇਂ ਤਾੜੀ ਦਾ ਦਰਖਤ ਦੇ ਵਿੱਚੋਂ ਸ਼ਰਾਬ ਨਿਕਲਦੀ ਆ, ਜੇ ਉਹਦੇ ਉੱਤੇ ਰੱਬ ਦਾ ਨਾਮ ਲਿਖ ਦਈਏ ਤਾਂ ਉਹ ਪਵਿੱਤਰ ਹੋ ਜਾਂਦਾ ਹੈ, ਤੇ ਜੇ ਗੰਗਾ ਗੰਦਾ ਜਲ, ਮੈਲਾ ਜਲ ਜੇ ਗੰਗਾ ਦੇ ਵਿੱਚ ਮਿਲ ਜਾਵੇ ਤੇ ਉਹ ਗੰਗਾ ਜਲ ਬਣ ਜਾਂਦਾ ਹੈ। ਤੇ ਇਸੇ ਤਰ੍ਹਾਂ ਹੀ ਅਬ ਵਿਪਰ ਪ੍ਰਧਾਨ ਤੈ ਕਰੇ ਡੰਡੌਤ, ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਕਹਿੰਦੇ ਇਸੇ ਤਰ੍ਹਾਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ ਜਿਹੜਾ, ਉਹ ਮੇਰੇ ਹਿਰਦੇ ਦੇ ਉੱਤੇ, ਮੇਰੇ ਹਿਰਦੇ ਦੇ ਉੱਤੇ ਉਹ ਨਾਮ ਹੈ ਜਿਹੜਾ ਛਪ ਗਿਆ, ਇਸ ਕਰਕੇ ਮੈਨੂੰ ਉਸ ਨਾਮ ਨੇ ਉੱਚਾ ਕਰ ਦਿੱਤਾ। ਆਖੋ ਸਤਨਾਮ। ਅੱਜ ਤੇ ਗੁਰੂ ਰੂਪ ਸਾਧ ਸੰਗਤ ਜੀ ਜਦੋਂ ਇਹ ਵਿਚਾਰ ਕੀਤੀ ਬ੍ਰਾਹਮਣਾਂ ਦੇ ਨਾਲ, ਕਹਿੰਦੇ ਜੇ ਉੱਚੀ ਜਾਤ ਵਿੱਚ ਹੋ ਕੇ ਮਾੜੇ ਕੰਮ ਕਰਾਂਗੇ ਨਾ ਤੇ ਮਾੜੇ ਹੀ ਵੱਜਾਂਗੇ, ਜੇ ਨੀਵੀਂ ਜਾਤ ਦੇ ਵਿੱਚ ਹੋ ਕੇ ਤੁਸੀਂ ਚੰਗੇ ਕੰਮ ਕਰਾਂਗੇ ਅਸੀਂ, ਤਾਂ ਫੇਰ ਸਾਡੇ ਸ਼ੁਭ ਕਰਮ ਨੇ ਜਿਹੜੇ ਸਾਨੂੰ ਉੱਚਾ ਕਰ ਦੇਣਗੇ। ਤੇ ਗੁਰੂ ਰੂਪ ਸਾਧ ਸੰਗਤ ਜੀ ਤੇ ਜਿਹੜੇ ਬ੍ਰਾਹਮਣ ਸੀ ਤੇ ਡੰਡੌਤ ਕਰ ਰਹੇ ਨੇ ਰਵਿਦਾਸ ਭਗਤ ਜੀਆਂ ਦੇ ਚਰਨਾਂ ਦੇ ਉੱਤੇ, ਕਹਿੰਦੇ ਭਗਤ ਰਵਿਦਾਸ ਜੀ ਤੁਸੀਂ ਵੱਡੇ ਹੋ। ਅਬ ਵਿਪਰ ਪ੍ਰਧਾਨ ਖੁਦ ਲਿਖਿਆ ਹੈ ਭਗਤ ਰਵਿਦਾਸ ਜੀ ਨੇ, ਅਬ ਵਿਪਰ ਪ੍ਰਧਾਨ ਤਹਿ ਕਰੇ ਡੰਡੌਤ, ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਤੇ ਬੜੀ ਸ਼ੋਭਾ ਹੁੰਦੀ ਹੈ ਗੁਰੂ ਸਾਧ ਸੰਗਤ ਜੀ।